NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਸ਼ਿਆਂ ਦਾ ਦਰਿਆ ਵਗਦਾ, ਸਭਨਾਂ ਨੇ ਰੁੜ ਪੁੜ ਜਾਣਾ। ਨਸ਼ਿਆਂ ਦਾ ਦਰਿਆ ਵਗਦਾ, ਸਭਨਾਂ ਨੇ ਰੁੜ ਪੁੜ ਜਾਣਾ। ਸਮਝ ਨਹੀਂ ਲੱਗਦੀ ਕੋਈ, ਐ ਕਿੱਧਰ ਨੂੰ ਤੁਰਿਆ ਲਾਣਾ। ਸਮਝ ਨਹੀਂ ਲੱਗਦੀ ਕੋਈ, ਕਿੱਧਰ ਨੂੰ ਤੁਰਿਆ ਲਾਣਾ। ਨਜ਼ਰ ਨਹੀਂ ਆਉਂਦੀ ਕਾਹਤੋਂ, ਨਜ਼ਰ ਨਹੀਂ ਆਉਂਦੀ ਕਾਹਤੋਂ, ਓ ਸਾਹਮਣੇ ਮੌਤ ਖੜ੍ਹੀ ਏ, ਸਾਹਮਣੇ ਮੌਤ ਖੜ੍ਹੀ ਏ। ਪੁੱਤਾਂ ਤੇ ਧੀਆਂ ਨੂੰ ਅੱਜ ਓਏ ਸਾਂਭਣ ਦੀ ਲੋੜ ਬੜੀ ਏ। ਪੁੱਤਾਂ ਤੇ ਧੀਆਂ ਨੂੰ ਅੱਜ ਹੁਣ ਸਾਂਭਣ ਦੀ ਲੋੜ ਬੜੀ ਏ। ਪਾਣੀ ਤੇ ਰੁੱਖਾਂ ਨੇ ਹੁਣ ਲੱਗਦਾ ਏ ਸੁੱਕੀ ਜਾਣਾ। ਧਰਤੀ ਦੇ ਉੱਤੇ ਜੀਵਨ ਦੇਖਿਓ ਫਿਰ ਮੁੱਕ ਹੀ ਜਾਣਾ। ਪਾਣੀ ਤੇ ਰੁੱਖਾਂ ਨੇ ਵੀ ਲੱਗਦਾ ਹੁਣ ਸੁੱਕ ਹੀ ਜਾਣਾ। ਧਰਤੀ ਦੇ ਉੱਤੇ ਜੀਵਨ ਦੇਖਿਓ ਫਿਰ ਮੁੱਕ ਹੀ ਜਾਣਾ। ਕੁਦਰਤ ਨੇ ਲੋਕਾਂ ਨੂੰ ਓਏ ਦਿੱਤੀ ਕਈ ਵਾਰ ਤੜੀ ਏ। ਪੁੱਤਾਂ ਤੇ ਧੀਆਂ ਨੂੰ ਹੁਣ ਸਾਂਭਣ ਦੀ ਲੋੜ ਬੜੀ ਏ। ਪੁੱਤਾਂ ਤੇ ਧੀਆਂ ਨੂੰ ਹੁਣ ਸਾਂਭਣ ਦੀ ਲੋੜ ਬੜੀ ਏ। ਧੀਆਂ ਨੂੰ ਵਿੱਚ ਕੁੱਖਾਂ ਦੇ ਲੋਕੀ ਨੇ ਮਾਰ ਮੁਕਾਉਂਦੇ, ਦਾਜ ਦੇ ਲੋਭੀ ਇੱਥੇ ਓਏ ਅੱਗਾਂ ਕਈ ਲਾ ਜਲਾਉਂਦੇ। ਧੀਆਂ ਨੂੰ ਵਿੱਚ ਕੁੱਖਾਂ ਦੇ ਸਾਹ ਲੈਣਾ ਹੋ ਗਿਆ, ਬਹੁਤੇ ਰੁੱਖ ਵੱਢ ਹੀ ਦਿੱਤੇ। ਔਖਾ ਸਾਹ ਲੈਣਾ ਹੋ ਗਿਆ, ਬਹੁਤੇ ਰੁੱਖ ਵੱਢ ਹੀ ਦਿੱਤੇ। ਗੁਰੂਆਂ ਦੇ ਬੋਲ ਆਜ਼ਾਦਾ ਦਿਲ ਚੋਂ ਅਸੀਂ ਕੱਢ ਹੀ ਦਿੱਤੇ। ਗੁਰੂਆਂ ਦੇ ਬੋਲ ਆਜ਼ਾਦਾ ਦਿਲ ਚੋਂ ਅਸੀਂ ਕੱਢ ਹੀ ਦਿੱਤੇ। ਲੱਗਦਾ ਹੁਣ ਕੁਝ ਨਹੀਂ ਬਚਣਾ, ਲੱਗਦਾ ਹੁਣ ਕੁਝ ਨਹੀਂ ਬਚਣਾ, ਜਿਹੜੀ ਰਫ਼ਤਾਰ ਫੜੀ ਏ, ਲੱਗਦਾ ਹੁਣ ਕੁਝ ਨਹੀਂ ਬਚਣਾ, ਜਿਹੜੀ ਰਫ਼ਤਾਰ ਫੜੀ ਏ। ਬਾਣੀ ਤੇ ਸੱਭਿਆਚਾਰ ਨੂੰ ਹੁਣ ਸਾਂਭਣ ਦੀ ਲੋੜ ਬੜੀ ਏ। ਬਾਣੀ ਤੇ ਸੱਭਿਆਚਾਰ ਨੂੰ ਸਾਂਭਣ ਦੀ ਲੋੜ ਬੜੀ ਏ, ਕਿਉਂਕਿ ਨਸ਼ਿਆਂ ਦਾ ਦਰਿਆ ਵਗਦਾ, ਸਭਨਾਂ ਨੇ ਰੁੜ ਪੁੜ ਜਾਣਾ। ਸਮਝ ਨਹੀਂ ਲੱਗਦੀ ਕੋਈ ਕਿੱਧਰ ਨੂੰ ਤੁਰਿਆ ਲਾਣਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।